ਚੰਨ ਧਰਤ ਹੀ ਹੈ ਚਾਹੇ ਜੀਓ।
ਸਤ ਸਾਚ ਸ਼੍ਰੀ ਨਿਵਾਸ ਆ।
ਸਦਾ ਤੂੰ ਹੀ ਵਾਹਿਗੁਰੂ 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 ਵਾਹਿਗੁਰੂ।
ਨਾਮ ਤੈਨੂੰ ਆਦ ਮੈਂ
ਹਮੇਸ਼ਾ ਰੱਖਾਂ ਯਾਦ ਮੈਂ ਜੀ, ਕਰਾਂ ਫਰਿਆਦ ਮੈਂ ਬਖਸ਼ ਗੁਰ ਸ਼ਹੀਦੇ।
ਲਫ਼ਜ਼ਾਂ ਦੀ ਡਾਰ ਨਾਲ ਸੋਹਣੇ ਅਲੰਕਾਰ ਨਾਲ,
ਕਾਵਿ ਗੁਲਜ਼ਾਰ ਨਾਲ ਭਰ ਮੇਰੀ ਡੈਰੀ ਤੇ।
ਹਰੇ ਦੇ ਦੀਵਾ ਬਾਲ ਦੇਣਾ, ਕੰਠ
ਸੁਰ ਤਾਲ ਦੇਣਾ, ਉੱਤਮ ਖਿਆਲ ਦੇਣਾ, ਸੂਝ ਬੂਝ ਗਹਿਰੀ ਦੇ।
ਰੋਡੇ ਦੀ ਗੱਲ ਪੜ
ਕਾਨੀ ਮੇਰੀ ਐਸੀ ਕੜ ਛੰਦ ਰਚੇ ਧੜਾ ਧੜ ਕਾਵੀ ਸੁਨਹਿਰੀ ਦੇ।
ਦਾਤੇ ਨੂੰ ਤੇ ਆ ਕੇ ਆ ਕੇ
ਦਸ ਇਸ ਸਟੇਜ ਦੇ ਉੱਤੇ ਤੁਸਾਂ ਦੀ ਕਚਹਿਰੀ ਵਿੱਚ ਮਾਨਣਾ ਆਨੰਦ ਜੀ।
ਉਸ ਦੀ ਮਿਹਰ ਨਾਲ ਛੋੜੀਏ ਕਵੀਸ਼ਰੀ ਨੂੰ,
ਜਿਸ ਦੀ ਮਿਠਾਸ ਮੂਹਰੇ ਫਿੱਕੀ ਗੁਲਕੰਦ ਜੀ।
ਕਰੀਏ ਤਿਆਰ ਅਸੀਂ ਸ਼ਬਦਾਂ
ਨੂੰ ਪ੍ਰੇਮ ਨਾਲ, ਪੂਰੀ ਹੈ ਉਮੀਦ ਤੁਹਾਨੂੰ ਆਉਣਗੇ ਪਸੰਦ ਜੀ।
ਰੋਡੇ ਸੰਗ ਬੀੜ ਤੀਜਾ ਰਲਿਆ ਸ਼ਰੀਂ ਵਾਲਾ,
ਇਕੱਠੀ ਹੋ ਕੇ ਤਿੱਕੜੀ ਸੁਣਾਉਣ ਲੱਗੀ ਛੰਦ ਜੀ।
ਰੋਡੇ ਸੰਗ ਬੀੜ ਤੀਜਾ ਰਲਿਆ
ਸ਼ਰੀਂ ਵਾਲਾ, ਇਕੱਠੀ ਹੋ ਕੇ ਤਿੱਕੜੀ ਸੁਣਾਉਣ ਲੱਗੀ ਛੰਦ ਜੀ।
ਮਾਨਯੋਗ ਸਰੋਤਾ ਜਨੋ, ਸਭ ਤੋਂ ਪਹਿਲਾਂ ਉਸ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਫਤਿਹ ਦਾ ਜੈਕਾਰਾ, ਫਤਿਹ ਦਾ ਨਾਅਰਾ ਕਰੀਏ ਜੀ ਬੁਲੰਦ। ਗੱਜ ਕੇ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਹੀ ਸਵੇਰੇ ਸਵੇਰੇ ਰਸਤੇ ਚ ਆਉਂਦਿਆਂ ਨੇ ਮੋਬਾਈਲ ਤੇ ਇੱਕ ਮਨਹੂਸ ਖਬਰ ਪੜ੍ਹੀ ਹੈ ਔਰ ਉਸ ਖਬਰ ਦੇ ਬਾਰੇ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ ਤੇ ਪਤਾ ਹੀ ਨਹੀਂ ਸੀਗਾ ਵੀ ਅਚਨਚੇਤ ਪਾਤਰ ਸਾਹਿਬ ਸਾਨੂੰ ਸਦੀਵੀ ਵਿਛੋੜਾ ਦੇ ਜਾਣਗੇ। ਉਹਨਾਂ ਦੇ ਚਲੇ ਜਾਣ ਦੇ ਉੱਤੇ ਰੋਡਿਆਂ ਵਾਲਾ ਕਵੀਸ਼ਰੀ ਜੱਥਾ ਡਾਢੇ ਦੁੱਖ ਦਾ ਪ੍ਰਗਟਾਵਾ ਕਰਦਾ ਹੈ। ਛੰਦ ਤਾਂ ਅਸੀਂ ਹੋਰ ਵੀ ਤਿਆਰ ਕੀਤੇ ਸੀ, ਪਰ ਇਸ ਦੁੱਖ ਦੀ ਘੜੀ ਨੂੰ ਵੇਖਦਿਆਂ ਹੋਇਆਂ ਆਪਣੇ ਪ੍ਰੋਗਰਾਮ ਨੂੰ ਛੋਟੇ ਤੋਂ ਛੋਟਾ ਕਰਕੇ ਸਮੇਟਦਿਆਂ ਹੋਇਆਂ ਸਿਰਫ ਦੋ ਕੁ ਸ਼ਬਦ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਪੰਜਾਬੀ ਗੀਤ ਕਲਾ ਮੰਚ ਦਾ ਬੜਾ ਸੋਹਣਾ ਉਪਰਾਲਾ ਹੈ ਕਿ ਇਸ ਵਿਰਸੇ ਨੂੰ ਬਚਾ ਕੇ ਰੱਖਣ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਹੱਥ ਹੈ, ਬੜਾ ਵੱਡਾ ਯੋਗਦਾਨ ਹੈ। ਤੇ ਨਹੀਂ ਤਾਂ ਹੁਣੇ ਹੁਣੇ ਜਿਵੇਂ ਮੈਨੂੰ ਹਰਦੀਪ ਜੀ ਨੇ ਮੇਰਾ ਪੁਰਾਣਾ ਕਵਿਤ ਜੱਟ ਚੇਤੇ ਕਰਵਾਇਆ ਹੈ, ਕਿਸੇ ਟਾਈਮ ਦਾਸ ਦੀ ਕਲਮ ਨੇ ਲਿਖਿਆ ਸੀ ਵੀ ਚੋਬਰਾਂ ਦੇ ਸੀਨਿਆਂ 'ਚ ਆਉਣਾ ਕਿੱਥੋਂ, ਤਾਕਤਾਂ ਨੇ ਦੁੱਧ ਉੱਤੇ ਆਮ ਦੀ ਮਲਾਈ ਮੁੱਕ ਚੱਲੀ ਹੈ। ਹਰ ਪਾਸੇ ਦਿਸਦਾ ਦਰਿੰਦਗੀ ਦਾ ਨਾਚ ਹੁੰਦਾ, ਬੰਦਿਆਂ ਦੇ ਵਿੱਚੋਂ ਬੰਦਿਆਈ ਮੁੱਕ ਚੱਲੀ ਹੈ। ਕਿਹਾ ਭੈੜਾ ਆਈਲੈਟ ਚੱਲਿਆ ਪੰਜਾਬ ਵਿੱਚ, ਕਾਲਜਾਂ ਦੇ ਵਿੱਚ ਨਹੀਂ ਪੜ੍ਹਾਈ ਮੁੱਕ ਚੱਲੀ ਹੈ। ਪਤਾ ਇਤਿਹਾਸ ਦਾ ਕੀ ਲੱਗਣਾ ਏ ਬੱਚਿਆਂ ਨੂੰ, ਵੱਡਿਆਂ ਦੀ ਹੁੰਦੀ ਵਡਿਆਈ ਮੁੱਕ ਚੱਲੀ ਹੈ।
ਬਈ ਦੇਵਾਂ ਕੀ ਜਵਾਬ, ਰੋਜ਼ ਪੁੱਛਦਾ ਏ ਬਾਪੂ ਮੈਨੂੰ ਕਿੱਸਿਆਂ ਦੀ ਕਾਸ ਤੋਂ ਛਪਾਈ ਮੁੱਕ ਚੱਲੀ ਐ। ਤੇ ਆਖਦੇ ਲਿਖਾਰੀ ਘੱਟ ਚੱਲੇ ਨੇ ਪੜ੍ਹਨ ਵਾਲੇ, ਬਾਹਲੇ ਕਹਿਣ ਕਾਵਿ ਚੋਂ ਡੂੰਘਾਈ ਮੁੱਕ ਚੱਲੀ ਐ। ਤੇ ਮੁੱਕਦੀਆਂ ਜਾਂਦੀਆਂ ਚੀਜ਼ਾਂ ਨੂੰ ਬਚਾਉਣ ਦਾ ਇਸ ਪੰਜਾਬੀ ਗੀਤ ਕਲਾ ਮੰਚ ਦਾ ਬੜਾ ਸੋਹਣਾ ਉਪਰਾਲਾ ਹੈ। ਇਸੇ ਪ੍ਰਥਾ ਗੁਰਸੇਵਕ ਸਿੰਘ ਬੀੜ ਦਾ ਲਿਖਿਆ ਹੋਇਆ ਲਹਿਰੀਏ ਛੰਦ ਰੋਡਿਆਂ ਵਾਲਾ ਕਵੀਸ਼ਰੀ ਜੱਥਾ ਇਉਂ ਬਿਆਨ ਕਰਦਾ।
ਸਦ ਹੀ ਬੀਤੇ ਵੇਲੜੇ ਪਾਉਣ ਦਿਲਾਂ ਨੂੰ ਖਿੱਚ, ਫਿਤਰਤ ਹੈ ਮਨੁੱਖ ਦੀ ਰਹੇ ਯਾਦਾਂ ਦੇ ਵਿੱਚ।
ਉਹ ਬੇਬੇ ਮੇਰੀ ਸੀ ਬਣਾਉਂਦੀ ਚਿੜੀ ਆਟੇ ਦੀ, ਦੇ ਕੇ ਕੌਲ ਸੀ ਬਿਠਾਉਂਦੀ ਚਿੜੀ ਆਟੇ ਦੀ, ਹੁਣ ਕਿਤੋਂ ਨਾ ਤੇ ਆਉਂਦੀ ਚਿੜੀ ਆਟੇ ਦੀ। ਸਮਾਂ ਆਵੇ ਨਾ ਦੁਬਾਰਾ ਹੋਂਕੇ ਭਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਯਾਰੋ ਚੇਤੇ ਕਰੀ ਜਾਂਦੇ ਆ।
ਦੇ ਕੇ ਲਾਲਚ ਮੈਂ ਮਸਾਂ ਹੀ ਨਹਾਉਂਦੀ ਸੀ, ਨਾਲੇ ਨਜ਼ਰਾਂ ਤੋਂ ਕਾਲਾ ਟਿੱਕਾ ਲਾਉਂਦੀ ਸੀ, ਲੱਸੀ ਕੋਸੀ ਜਿਹੀ ਸਿਰ ਵਿੱਚ ਪਾਉਂਦੀ ਸੀ। ਅੱਜ ਸ਼ੈਂਪੂ ਬਾਥਰੂਮਾਂ ਵਿੱਚ ਧਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਫੇਰ ਚੇਤੇ ਕਰੀ ਜਾਂਦੇ ਆ।
ਹੋਈ ਲਵਾਂਗੜੀ ਕਦੇ ਸੀ ਐਤਵਾਰ ਨੂੰ, ਸੱਦ ਲੈਂਦੇ ਮੇਲੀ ਗੇਲੇ ਜਗਤਾਰ ਨੂੰ, ਪੂਰਾ ਬੇਕਰ ਨਾ ਹੁੰਦਾ ਕੋਈ ਯਾਰ ਨੂੰ, ਆਣ ਸਰ ਤੈਨੂੰ ਲੱਗੇ ਕਰੋ ਕਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਅੱਜ ਚੇਤੇ ਕਰੀ ਜਾਂਦੇ ਆ।
ਉਹ ਰੂਹ ਖੁਸ਼ ਹੋ ਜੂ ਆਹ ਗੱਲ ਜਾਣ ਕੇ, ਹੋਣਾ ਛੁੱਟੀਆਂ ਤੇ ਜਾਣਾ ਜਦੋਂ ਨਾਨਕੇ, ਰੋਂਦੇ ਮੋੜਨਾ ਜੀ ਉੱਥੇ ਮੌਜਾਂ ਮਾਣ ਕੇ। ਹੁਣ ਸੋਚਾਂ ਦੇ ਆ ਸਾਗਰਾਂ 'ਚ ਤਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਫੇਰ ਚੇਤੇ ਕਰੀ ਜਾਂਦੇ ਆ।
ਉਹ ਸੋਹਣਾ ਕੋਠਿਆਂ ਦਾ ਕੱਚੀਆਂ ਸਵਾਤਾਂ ਜੀ, ਵੇ ਤੇਰਾ ਕੱਟਾ ਟਿਕਾਣ ਯਾਰ ਰਾਤੀ, ਵੱਡੇ ਬਾਬੇ ਨੇ ਸੁਣਾਈ ਬਾਤਾਂ ਜੀ, ਰੀਲ ਜਾਤਾਂ ਵਾਲੀ ਟੇਪ ਸੰਗ ਭਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਯਾਰੋ ਚੇਤੇ ਕਰੀ ਜਾਂਦੇ ਆ।
ਜਾਂਦੇ ਜਦੋਂ ਦਾ ਹਿੰਦੀ ਵਾਲਾ ਸੀ ਬਹੁਤ ਦਾ ਲੱਗੇ ਝੋਲ ਚੋਂ
ਛੱਪੜਾਂ 'ਚ ਤਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਫੇਰ ਚੇਤੇ ਕਰੀ ਜਾਂਦੇ ਆ।
ਉਹ ਜਿੱਥੇ ਭੱਠੀ ਤੋਂ ਬਣਾਉਣੇ ਹੁੰਦੇ ਦਾਣੇ ਸੀ, ਭੱਜੇ ਜਾਂਦੇ ਨਾਲੇ ਗਾਉਂਦੇ ਜਾਂਦੇ ਗਾਣੇ ਸੀ। ਦੇ ਜਾ ਲੱਪ ਕੇ ਕਈ ਆਖਦੇ ਸਿਆਣੇ ਸੀ, ਥੋੜੇ ਰਹਿ ਗਏ ਦਾ ਦੁੱਖ ਲੱਗੇ ਜਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਫੇਰ ਚੇਤੇ ਕਰੀ ਜਾਂਦੇ ਆ।
ਉਹ ਜਾਂਦਾ ਚੱਕਿਆ ਨਾ ਉਦੋਂ ਸਾਤੋਂ ਚਾਅ ਸੀ, ਹੁੰਦਾ ਪਿੰਡ ਜਦੋਂ ਕਿਸੇ ਦੇ ਵਿਆਹ ਸੀ, ਸਾਨੂੰ ਡੋਲੀ ਵਾਲੀ ਕਾਰ ਦਾ ਹੀ ਭਾਅ ਸੀ, ਪੈਸੇ ਚੁਗਣੇ ਦਾ ਹੀਲਾ ਅੱਜ ਕਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਫੇਰ ਚੇਤੇ ਕਰੀ ਜਾਂਦੇ ਆ।
ਉਹ ਵੱਡੇ ਵੱਡੇ ਅੱਜ ਛੱਤ ਦੇ ਮਕਾਨ ਜੀ, ਮੈਨੂੰ ਦਿਸਦਾ ਰੋਡੇ ਵੀ ਪਰੇਸ਼ਾਨ ਜੀ, ਸ਼ੀਰੀ ਵਾਲੇ ਤੇ ਦੁੱਖਾਂ ਦੇ ਵਿੱਚ ਜਾਨ ਜੀ, ਮੌਤ ਸੇਵਕਾ ਓਏ ਆਣੇ ਆਈ ਮਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਫੇਰ ਚੇਤੇ ਕਰੀ ਜਾਂਦੇ ਆ, ਬੀਤੇ ਵੇਲਿਆਂ ਨੂੰ ਫੇਰ ਚੇਤੇ ਕਰੀ ਜਾਂਦੇ ਆ।
ਅੱਜ ਦਾ ਜਿਹੜਾ ਮੌਸਮ ਹੈ, ਵੋਟਾਂ ਵੋਟਾਂ ਦਾ ਦੌਰ ਦੌਰ ਆ ਗਿਆ ਤੇ ਬਰਸਾਤੀ ਡੱਡੂਆਂ ਵਾਂਗੂ ਲੀਡਰ ਆਪਦੇ ਘੁਰਨਿਆਂ ਚੋਂ ਬਾਹਰ ਆ ਗਏ ਹੈ ਤੇ ਸਾਡੇ ਦੇਸ਼ ਦਾ ਸੰਵਿਧਾਨ ਇਹੋ ਜਿਹਾ ਹੀ ਹੈ। ਦਾਸ ਦੀ ਕਲਮ ਕਹਿੰਦੀ ਹੈ, ਕਿਵੇਂ ਉਸ ਦੇਸ਼ ਉੱਤੇ, ਕਿਵੇਂ ਉਸ ਫਿਜ਼ਾ ਉੱਤੇ ਮਾਣ ਭਲਾ ਕਰੀਏ ਜੀ, ਜਿਹਦੀ ਫਿਜ਼ਾ ਵਿੱਚ ਰਹਿਣ ਸਾਹ ਸਾਡੇ ਘੁੱਟਦੇ। ਧੀਆਂ ਗਊਆਂ ਕਾਮਿਆਂ ਨੂੰ ਮਿਲੇ ਸਤਿਕਾਰ ਹੈ ਨਾ, ਕੁੱਤੇ ਬਿੱਲੇ ਫਿਰਦੇ ਨਜ਼ਾਰੇ ਖੂਬ ਲੁੱਟਦੇ। ਹੱਦਾਂ ਸਰਹੱਦਾਂ ਕੋਲ ਟੱਪੀਆਂ ਸਵਾਰਥ ਨੇ, ਮਾਣ ਤੇ ਨਿਸ਼ਾਨ ਜਿਹੜੇ ਉਹੀਓ ਜੜੋਂ ਪੁੱਟਦੇ। ਤੇ ਤਕੜੇ ਦਾ ਸੱਤੀ ਵੀ ਸੌ ਰੁਪਏ ਹੋਂਦਾ ਏ, ਮਾੜੇ ਉੱਤੇ ਦੁੱਖਾਂ ਦੇ ਪਹਾੜ ਰਹਿਣ ਟੁੱਟਦੇ, ਮਾੜੇ ਉੱਤੇ ਦੁੱਖਾਂ ਦੇ ਪਹਾੜ ਰਹਿਣ ਟੁੱਟਦੇ। ਤੇ ਹੁਣ ਇਹ ਬਰਸਾਤੀ ਡੱਡੂਆਂ ਇਹਨਾਂ ਨਰੈਣਾ ਨੇ ਕੀੜੀਆਂ ਦੇ ਘਰਾਂ ਵੱਲ ਨੂੰ ਚਾਲੇ ਪਾਏ ਐ। ਆ ਕੇ ਕੀ ਕੁਛ ਕਹਿੰਦੇ ਆ ਵੀ ਸ਼੍ਰੀ ਵਾਲੇ ਦੀ ਕਲਮ ਤੋਂ ਦੇਖਾਂ ਆਈ ਬਿਆਨ ਕੀਤਾ ਜਾ ਰਿਹਾ।
ਵੋਟਾਂ ਨੇੜੇ ਆ ਗਈਆਂ, ਸੁਣਿਓ ਭਾਈ ਭੈਣ, ਵੋਟਾਂ ਵੇਲੇ ਆਉਂਦੇ ਕੀੜੀਆਂ ਘਰੇ ਨਰੈਣ।
ਆ ਬਈ ਆ ਗਈਆਂ ਨੇ ਵੋਟਾਂ, ਹੁਣ ਫੇਰ ਆਉਣਗੇ, ਤੁਹਾਡਿਆਂ ਦਾਰਾਂ ਤੇ ਆ ਕੇ ਗੇੜੇ ਲਾਉਣਗੇ, ਤੁਹਾਡਿਆਂ ਦਾਰਾਂ ਤੇ ਆਣ ਗੇੜੇ ਲਾਉਣਗੇ।
ਉਹ ਸਾਰੇ ਇਕੱਠੇ ਹੋ ਕੇ ਭਾਈ ਭੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਆਹ ਲਾਈਵ ਤਾਂ ਚਲਾਇਆ ਹੀ ਨਹੀਂ ਇਹਨਾਂ ਨੇ ਮੈਨੂੰ ਲੱਗਦਾ।
ਉਹ ਪੰਜ ਸਾਲ ਰਹਿਣ ਵੀਰੋ ਮੁੱਖ ਮੋੜ ਕੇ, ਹੁਣ ਵੇਖੋ ਆਉਂਦੇ ਕਿਵੇਂ ਹੱਥ ਜੋੜ ਕੇ, ਕੱਢਦੇ ਹੱਥ ਮਾੜੇ ਹੱਥ ਜੋੜ ਜੋੜ ਕੇ।
ਉਹ ਝੂਠੇ ਲਾਰੇ ਲਾ ਕੇ ਪੈਰੀ ਪੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਲਾਈਵ ਤਾਂ ਚਲਾਇਆ ਹੀ ਨਹੀਂ ਤੁਸੀਂ।
ਉਹ ਆਏ ਫੇਰ ਚੇਤੇ ਆਸੀ ਹਾਂ ਨਾਰਾਇਣਾ ਨੂੰ, ਕਰਦੇ ਅਰਜ ਸਭ ਵੀਰਾਂ ਭੈਣਾਂ ਨੂੰ, ਕਰਦੇ ਅਰਜ ਅੱਜ ਵੀਰਾਂ ਭੈਣਾਂ
ਲਾਈਵ ਤਾਂ ਇੱਕ ਸਾਲ ਚਲਾਇਆ ਨਹੀਂ। ਬੰਦ ਕਰ ਦੇ ਫਿਰ। ਚੱਲੀ ਜਾਂਦੇ, ਚੱਲੀ ਜਾਂਦੇ, ਚੱਲੀ ਜਾਂਦੇ।
ਉਹ ਝੂਠਿਆਂ ਨੇ ਵੋਟਾਂ ਸਾਨੂੰ ਕਹਿਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਨੂੰ। ਓਏ ਅੱਧੀ ਅੱਧੀ ਰਾਤੀ ਘਰਾਂ ਵਿੱਚ ਆਉਂਦੇ ਐ, ਤਾਲੀਆਂ ਤੇ ਵੇਖੋ ਸਰੋਂ ਨੂੰ ਜਮਾਉਂਦੇ ਐ, ਤਾਲੀਆਂ ਦੇ ਉੱਤੇ ਸਰੋਂ ਵੀ ਜਮਾਉਂਦੇ ਐ।
ਉਹ ਗੱਪਾਂ ਵਾਲੀ ਚੁੱਕ ਕੇ ਲਟੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਉਹ ਮਾਰ ਮਾਰ ਗੇੜੇ ਨੀਵੇਂ ਕੀਤੇ ਵਿਹੜੇ ਜੀ, ਵੋਟਾਂ ਲੈ ਕੇ ਫੇਰ ਨਾ ਟੋਕਨ ਨੇੜੇ ਜੀ, ਵੋਟਾਂ ਲੈ ਕੇ ਫੇਰ ਨਾ ਟੋਕਨ ਨੇੜੇ ਜੀ।
ਉਹ ਸਾਰੇ ਭੈਣ ਭਾਈ ਪੈਸੇ ਦੇਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਉਹ ਸਭਨਾਂ ਨੂੰ ਵੀਰੋ ਰੋਜ਼ਗਾਰ ਦੇਵਾਂਗੇ, ਘਰ ਘਰ ਵਿੱਚ ਇੱਕ ਕਾਰ ਦੇਵਾਂਗੇ, ਘਰ ਘਰ ਵਿੱਚ ਇੱਕ ਕਾਰ ਦੇਵਾਂਗੇ।
ਉਹ ਗੋੜਾ ਚ ਵਲੇਟ ਕੇ ਕਨੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਉਹ ਲੀਡਰਾਂ ਦੇ ਹੁਣ ਚਮਚੇ ਵੀ ਆਉਣਗੇ, ਨੇਤਾ ਵਾਲੇ ਚੰਗੇ ਮੁੱਖੋਂ ਫਰਮਾਉਣਗੇ, ਨੇਤਾ ਵਾਲੇ ਚੰਗੇ ਮੁੱਖੋਂ ਫਰਮਾਉਣਗੇ।
ਉਹ ਟਾਲੀਆਂ ਨੂੰ ਆਖ ਬਰ ਕਹਿਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਬਈ ਵਿੱਚੋਂ ਸਾਰੇ ਇੱਕ ਚਾਚੇ ਮਾਮੇ ਚਾਚੇ ਚਾਚੇ ਚਾਚੇ, ਵਿੱਚੋਂ ਸਾਰੇ ਚਾਚੇ ਤਾਏ ਚਾਚੇ ਮਾਮੇ ਐ, ਚੜ ਕੇ ਸਟੇਜੀ ਕਰਦੇ ਡਰਾਮੇ ਐ, ਵੋਟਾਂ ਨੇੜੇ ਆਉਣ ਕਰਦੇ ਡਰਾਮੇ ਐ।
ਉਹ ਲੱਗੇ ਹੋਏ ਦੇਸ ਨੂੰ ਗਰਹਿਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਉਹ ਗੁੜ ਚੀਨੀ ਆਟਾ ਸਣੇ ਚੌਲ ਵੰਡਾਂਗੇ, ਮੁਫਤ ਦੇ ਵਿੱਚ ਭੈਣੇ ਚੌਲ ਵੰਡਾਂਗੇ, ਤੁਹਾਨੂੰ ਸਾਰਿਆਂ ਨੂੰ ਅਸੀਂ ਸ਼ੌਲ ਵੰਡਾਂਗੇ।
ਉਹ ਚੱਕ ਚੱਕਾ ਲੋਈ ਤੇ ਬਨੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਉਹ ਵੋਟਾਂ ਵੇਲੇ ਪੈਸਾ ਤੇ ਸ਼ਰਾਬ ਚੱਲਦੀ, ਥੋੜੀ ਬਹੁਤੀ ਨਹੀਂ ਓ ਬੇਹਿਸਾਬ ਚੱਲਦੀ, ਮਾੜੀ ਮੋਟੀ ਨਹੀਂ ਬੇਹਿਸਾਬ ਚੱਲਦੀ।
ਉਹ ਮਰੀਆਂ ਜ਼ਮੀਨਾਂ ਵਾਲੇ ਲੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਉਹ ਬੱਚੇ ਬੁੱਢੇ ਤੁਰੇ ਨਾਲੇ ਘਰ ਵਾਲੀਆਂ, ਮੰਗਣਗੇ ਵੋਟਾਂ ਹੁਣ ਸਾਰੇ ਸਾਰੀਆਂ, ਮੰਗਣਗੇ ਵੋਟਾਂ ਹੁਣ ਸਾਰੇ ਸਾਰੀਆਂ।
ਉਹ ਸ਼ਰੀ ਵਾਲੇ ਵੱਲ ਨੂੰ ਮਹਿਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ, ਕੀੜੀਆਂ ਦੇ ਘਰਾਂ ਨੂੰ ਨਰੈਣ ਤੁਰ ਪਏ।
ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ ਜੀ। ਜਿੰਨੇ ਵੀ ਦੋਸਤਾਂ ਨੇ ਜਥੇ ਦੇ ਸਤਿਕਾਰ ਦੇ ਵਿੱਚ ਮਾਇਆ।